ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਕਰਕੇ ਜਿਹੜੀ ਬਾਣ ਹੁੰਦੀ, ਬਾਣੀ ਲਿਖਦੇ ਆ। ਇੱਕ ਤਾਂ ਹੈ ਨਾ ਗੁਰਬਾਣੀ, ਇੱਕ ਹੁੰਦੀ ਮੂੰਹ ਨਾਲ ਜਿਹੜੀ ਬੋਲਦੇ ਆ, ਇਹਨੂੰ ਕਹਿੰਦੇ ਬਾਣੀ। ਇੱਕ ਹੁੰਦੀ ਆਕਾਸ਼ ਬਾਣੀ। ਸੋ ਇਸ ਤਰ੍ਹਾਂ ਬਾਣੀਆਂ ਵੀ ਕੇਤੀਆ ਖਾਣੀ, ਕੇਤੀਆ ਬਾਣੀ। ਇੱਕ ਪਾਣੀ ਝਰਨੇ 'ਚ ਡਿੱਗਦਾ, ਉਹ ਕਹਿੰਦਾ ਕਲ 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 ਕਰਦਾ। ਇੱਕ ਥਾਂ ਅੱਗ ਬਲਦੀ, ਉਹ ਭੜ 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 ਕਰਦੀ ਆ, ਇਹ ਵੀ ਬਾਣੀ ਹੈ। ਇਹ ਅਗਨ ਬਾਣੀ, ਪਾਣੀ ਦੀ ਬਾਣੀ। ਕਹਿੰਦੇ ਤੇਰੀ ਬੋਲ ਬਾਣੀ ਵੀ ਭਾਈ ਚੰਗੀ ਹੈ। ਇਸ ਕਰਕੇ ਵੇਦ ਬਾਣੀ, ਬ੍ਰਹਮਾ ਦੀ ਬਾਣੀ, ਪਰ ਇੱਕ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇੱਥੇ ਮਹਾਰਾਜ ਕਹਿੰਦੇ ਨੇ ਪਹਿਲਾਂ ਤਾਂ ਸਧਾਰਨ ਬਾਣੀ ਜਿਹੜੀ ਮਨੁੱਖ ਬੋਲਦੇ ਨੇ, ਅੱਖਰਾਂ ਕਰਕੇ ਬਾਣੀ ਦਾ ਲਿਖਣਾ ਫਿਰ ਬੋਲਣਾ ਹੁੰਦਾ ਹੈ। ਕੋਈ ਗੱਲ ਵੀ ਲਿਖਣੀ ਹੋਵੇ ਜਾਂ ਜ਼ਬਾਨੀ ਕਰਨੀ ਹੋਵੇ, ਉਹ ਫਿਰ ਆਪਾਂ ਅੱਖਰਾਂ ਕਰਕੇ ਕਰਦੇ ਹਾਂ। ਵਾਹਿਗੁਰੂ ਦੇ ਅੱਖਰ ਵੀ ਲਿਖਦੇ ਹਾਂ, ਗੁਰਬਾਣੀ ਦੇ ਅੱਖਰ ਵੀ ਲਿਖਦੇ ਹਾਂ, ਪਰ ਕਬੀਰ ਜੀ ਕਹਿੰਦੇ ਇਹ ਅੱਖਰ ਖਿਰ ਜਾਹੇਂਗੇ, ਉਹ ਅੱਖਰ ਇਨ ਮਹਿ ਨਾਹਿ। ਸ਼ਾਹੀ ਨਾਲ ਲਿਖੇ ਹੋਏ ਅੱਖਰ ਕਿਸੇ ਨਾ ਕਿਸੇ ਟਾਈਮ ਮਿਟ ਜਾਂਦੇ ਨੇ। ਬਹੁਤ ਪੁਰਾਣੇ ਪੁਰਾਣੇ ਜਿਹੜੇ 1000 ਸਾਲ ਪੁਰਾਣਾ ਗ੍ਰੰਥ ਪਿਆ, ਹੌਲੀ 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 ਉਹਦੇ ਅੱਖਰ ਮਿਟ ਸਕਦੇ ਨੇ। ਕਿਸੇ ਕਾਗਜ਼ ਨੂੰ ਪਾਣੀ ਵਿੱਚ ਰੱਖ ਦਈਏ ਤਾਂ ਹੌਲੀ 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 ਉਹ ਅੱਖਰ ਮਿਟ ਜਾਵੇਗਾ, ਪਰ ਇਹ ਅੱਖਰ ਉਨਮੈਂ ਨਾਹਿ, ਉਹ ਵਾਹਿਗੁਰੂ ਖਰਨ ਤੋਂ ਰਹਿਤ ਆ, ਉਹਦੇ ਵਿੱਚ ਨਹੀਂ ਆਉਂਦਾ। ਵਾਹਿਗੁਰੂ ਅੱਖਰ ਹੈ ਕਾਗਜ਼ ਤੇ ਲਿਖਿਆ ਹੋਇਆ, ਵਾਹਿਗੁਰੂ ਅੱਖਰ ਮੂੰਹ ਨਾਲ ਬੋਲਿਆ ਜਾਂਦਾ ਹੈ। ਦੂਜਾ, ਇਹ ਜਿਹੜਾ ਕਾਗਜ਼ ਤੇ ਲਿਖਿਆ ਹੋਇਆ ਉਹ ਵੀ ਵਾਹਿਗੁਰੂ ਨਹੀਂ, ਜਿਹੜਾ ਮੂੰਹ ਨਾਲ ਬੋਲਿਆ ਉਹ ਵੀ ਵਾਹਿਗੁਰੂ ਨਹੀਂ। ਇਹ ਤਾਂ ਲਿਖਿਆ ਹੋਇਆ ਅੱਖਰ ਹੈ ਵਾਹਿਗੁਰੂ, ਉਹ ਤਾਂ ਜ਼ਬਾਨ ਨਾਲ ਬੋਲਿਆ ਹੋਇਆ ਹੈ ਵਾਹਿਗੁਰੂ। ਜਿਵੇਂ ਕਾਗਜ਼ ਤੇ ਮੈਂ ਲਿਖ ਦਿਆਂ ਪਾਣੀ, ਮੂੰਹ ਲਾ ਕੇ ਪੀ ਲਓ ਉਹਨੂੰ, ਪਰ ਨਹੀਂ ਪੀਤਾ ਜਾਂਦਾ ਕਿਉਂਕਿ ਕਾਗਜ਼ ਤੇ ਪਾਣੀ ਲਿਖਿਆ। ਮੂੰਹ ਨਾਲ ਕਹੋ ਪਾਣੀ ਪਾਣੀ, ਪਿਆਸ ਨਹੀਂ ਬੁਝਦੀ। ਪਾਣੀ ਤਾਂ ਆਇਆ ਗਲਾਸ ਵਿੱਚ ਸਾਹਮਣੇ, ਪਾਣੀ ਨੇ ਜਦੋਂ ਆਪਣਾ ਆਕਾਰ ਧਾਰਿਆ, ਪਾਣੀ ਪੀ ਕੇ ਪਿਆਸ ਬੁਝੀ। ਅੱਖਰ ਲਿਖਿਆ ਵਾਹਿਗੁਰੂ, ਬੋਲਿਆ ਵਾਹਿਗੁਰੂ, ਪਰ ਤੀਜਾ ਜਦੋਂ ਦਰਸ਼ਨ ਹੋਇਆ ਵਾਹਿਗੁਰੂ ਦਾ ਪ੍ਰਕਾਸ਼ ਰੂਪ ਵਿੱਚ, ਉਹ ਹੈ ਵਾਹਿਗੁਰੂ। ਸੋ ਇਸ ਤਰ੍ਹਾਂ ਮਹਾਰਾਜ ਕਹਿੰਦੇ ਅੱਖਰ ਨੇ ਸਾਨੂੰ ਸੋਝੀ ਦੇਣੀ ਹੈ ਤੇ ਅੱਖਰ ਤੋਂ ਅੱਗੇ ਗੱਲ ਚੱਲਦੀ ਸਾਰੀ। ਅੱਖਰ ਦੇ ਰਾਹੀਂ ਆਪਾਂ ਪਹੁੰਚਦੇ ਹਾਂ ਵਾਹਿਗੁਰੂ ਤੱਕ। ਗੁਰਬਾਣੀ ਸਾਨੂੰ ਪਹੁੰਚਾਉਂਦੀ ਵਾਹਿਗੁਰੂ ਤੱਕ। ਗੁਰਬਾਣੀ ਸਾਨੂੰ ਸੇਧ ਦੇ ਦੇ ਕੇ ਅੱਗੇ ਪਹੁੰਚਾਉਂਦੀ ਹੈ। ਪਰ ਗੁਰਬਾਣੀ ਦੀਆਂ ਕਲਾ ਬੜੀਆਂ ਸੰਪੂਰਨ ਨੇ। ਬਾਣੀ ਪੜ੍ਹਦਿਆਂ ਪੜ੍ਹਦਿਆਂ ਹੀ ਬਾਣੀ, ਸਤਿਗੁਰੂ ਕਹਿੰਦੇ ਇਸ ਬਾਣੀ ਤੇ ਹਰ ਨਾਮ ਪਾਏਂਦਾ।
ਇਹ ਬਾਣੀ ਜੋ ਜੀਅਹੁ ਜਾਣੈ ਤਿਸ ਅੰਤਰ ਰਵੈ ਹਰ ਨਾਮਾ। ਬਾਣੀ, ਬਹੁਤ ਸਾਰੇ ਲੋਕ ਪ੍ਰਸ਼ਨ ਕਰਦੇ ਨੇ ਕਿ ਬਾਣੀ, ਨਾਮ ਇਹ ਅਲੱਗ-ਅਲੱਗ ਨੇ ਕਿ ਇਕੱਠੇ ਨੇ? ਫਿਰ ਉਹਨੂੰ ਪ੍ਰਮਾਣ ਦੇਣਾ ਪੈਂਦਾ, ਜੇ ਦੁਨੀਆ 'ਚ ਦੁੱਧ ਨਾ ਹੁੰਦਾ ਤਾਂ ਘਿਓ, ਮੱਖਣ, ਪਨੀਰ, ਦਹੀਂ, ਖੋਆ ਕੁਛ ਨਾ ਹੁੰਦਾ। ਦੁੱਧ ਉਹਦਾ ਮੂਲ ਹੈ। ਆਪਾਂ ਦੁੱਧ ਦਾ ਦਹੀਂ, ਦਹੀਂ ਚੋਂ ਮੱਖਣ, ਮੱਖਣ ਚੋਂ ਘਿਓ ਅਥਵਾ ਪਨੀਰ ਬਣਾਉਂਦੇ ਆ। ਇਸ ਤਰ੍ਹਾਂ ਦੁੱਧ ਤੋਂ ਅੱਗੇ ਤਾਂ ਭਾਵੇਂ ਸਾਰਾ ਕੁਝ ਬਣਾਈਏ, ਮੂਲ ਰੂਪ ਜਿਵੇਂ ਦੁੱਧ ਹੈ, ਇਸੇ ਤਰ੍ਹਾਂ ਮੂਲ ਪਹਿਲਾਂ ਗੁਰਬਾਣੀ ਹੀ ਹੈ। ਬਾਣੀ ਨੂੰ ਪੜ੍ਹੀ ਜਾਓ, ਪੜ੍ਹੀ ਜਾਓ, ਪੜ੍ਹੀ ਜਾਓ, ਸੁਣੀ ਜਾਓ, ਸੁਣੀ ਜਾਓ, ਸੁਣਦਿਆਂ ਸੁਣਦਿਆਂ ਸੁਣਿਆ ਸਤ ਸੰਤੋਖ ਗਿਆਨ। ਗੁਰਬਾਣੀ ਦੇ ਪੜ੍ਹਨ ਨਾਲ ਅੰਦਰ ਹਿਰਦੇ ਦੇ ਅੰਦਰ ਇੱਕ ਸੂਖਮ ਮੈਲ ਹੈ ਜਿਹੜੀ ਉਤਰਨੀ ਸ਼ੁਰੂ ਹੁੰਦੀ। ਜਦੋਂ ਮਨ ਸੂਖਮ ਮੈਲ ਲੱਗਣ ਕਰਕੇ ਹੀ ਭਾਰਾ ਹੈ, ਸੰਤਾਪ ਵਿੱਚ ਹੈ, ਮਨ ਔਖਾ ਹੈ, ਦੁਖੀ ਹੈ। ਜਿਉਂ-ਜਿਉਂ ਬਾਣੀ ਪੜ੍ਹ ਕੇ ਕੰਨਾਂ ਦੇ ਰਾਹੀਂ ਸੂਖਮ ਤੌਰ ਤੇ ਅੰਦਰ ਗਏ ਤਾਂ ਉਸ ਵਕਤ ਦੇਖੋ ਅੰਦਰੋਂ ਮਨ ਹਲਕਾ ਹੋਣਾ ਸ਼ੁਰੂ ਹੋ ਗਿਆ। ਹੁਣ ਤਾਂ ਦੇਖੋ ਡਾਕਟਰ ਤਾਰ ਜੀ ਬਰੀਕ ਜੀ ਪਾ ਕੇ ਦਿਲ ਤੱਕ ਲੈ ਜਾਂਦੇ ਨੇ, ਵਾਲਵ ਸਾਫ਼ ਕਰਦੇ ਅੰਦਰੋਂ, ਔਰ ਕਰਦੇ ਵੀ ਸਾਰਾ ਕੁਝ ਨਾਲ ਨਾਲ ਦੇਖੀ ਜਾਂਦੇ ਨੇ ਟੀਵੀ ਦੇ ਉੱਤੇ। ਸਾਇੰਸ ਉਸੇ ਤਰ੍ਹਾਂ ਹੀ ਅੱਗੇ ਅੱਗੇ ਵੱਧ ਰਹੀ ਹੈ। ਅਸਲ ਵਿੱਚ ਅੰਦਰਲੀ ਸਾਇੰਸ ਸਾਡੇ ਵਿੱਚ ਬਹੁਤ ਅੱਗੇ ਜਾ ਚੁੱਕੀ ਹੈ, ਅਕਾਲ ਪੁਰਖ ਦੀ ਸਾਇੰਸ, ਇਹਨੂੰ ਆਤਮ ਸਾਇੰਸ ਕਹਿੰਦੇ ਨੇ। ਇੱਕ ਹੁੰਦਾ ਗਿਆਨ, ਇੱਕ ਹੁੰਦਾ ਵਿਗਿਆਨ। ਗਿਆਨ ਸਧਾਰਨ ਹੁੰਦਾ ਤੇ ਵਿਗਿਆਨ ਪਰਮਾਤਮਾ ਦੇ ਨਾਮ ਦਾ, ਪਰਮਾਰਥ ਅਤੇ ਸਵਾਰਥ ਜਿਵੇਂ ਹੁੰਦੇ ਨੇ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਇਹ ਬਾਣੀ ਜਿਹੜੀ ਹੈ ਅੱਖਰ ਹੀ ਹੈ। ਕੋਈ ਬਜ਼ੁਰਗ ਆਇਆ, ਉਹਨੂੰ ਆਉਂਦਿਆਂ ਸਾਰ ਕਹੀਏ ਵੀ ਕਿਉਂ ਬਈ ਬਾਬਾ ਕਿੱਧਰ ਮੂੰਹ ਚੱਕਿਆ, ਉਹ ਤਾਂ ਗੁੱਸੇ ਹੋ ਗਿਆ, ਅੱਖਾਂ ਲਾਲ ਹੋ ਗਈਆਂ, ਮੇਰੀ ਏਡੀ ਬੇਇੱਜ਼ਤੀ ਕੀਤੀ ਅੱਜ। ਉਹ ਨਹੀਂ ਜੀ ਨਹੀਂ, ਗਲਤੀ ਹੋ ਗਈ, ਗੋਡੀਂ ਹੱਥ ਲਾ ਕੇ ਮਾਫੀ ਦੇ ਦਿਓ, ਸੌਰੀ ਜੀ। ਉਸੇ ਟਾਈਮ ਠੰਡਾ, ਦੇਖੋ ਆਪਾਂ ਉਹਨੂੰ ਕੁਝ ਨਹੀਂ ਕਿਹਾ। ਬੋਲਣ ਵਿੱਚ ਹੀ ਸਾਰੀ ਗੱਲ ਖਰਾਬ ਹੋ ਜਾਂਦੀ, ਬੋਲਣ ਨਾਲ ਹੀ ਠੀਕ ਹੋ ਜਾਂਦੀ। ਇਸ ਕਰਕੇ ਮਹਾਰਾਜ ਕਹਿੰਦੇ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਹੁਣ ਆਪਾਂ ਜੇ ਜ਼ੁਬਾਨ ਦੇ ਨਾਲ ਕਹੀਏ ਵਾਹਿਗੁਰੂ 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 ਵਾਹਿਗੁਰੂ, ਬਸ ਇਹਦੇ ਨਾਲ ਹੀ ਕਲਿਆਣ ਹੋ ਜਾਣੀ ਹੈ, ਠੰਡ ਪੈ ਜਾਣੀ ਹੈ।
ਸ਼ਾਂਤੀ ਆ ਜਾਂਦੀ ਹੈ। ਜਦੋਂ ਆਪਾਂ ਸਾਰਾ ਦਿਨ ਜਿਹੜੀਆਂ ਗੱਲਾਂ ਕਰਦੇ ਆਂ, ਕਿਸੇ ਦਿਨ ਟੇਪ ਰਿਕਾਰਡ ਲਾ ਕੇ ਆਪਣੇ ਮਾਈਕ ਕੋਲ ਰੱਖੋ, ਲਾ ਕੇ ਜੋ ਸਵੇਰ ਤੋਂ ਲੈ ਕੇ ਰਾਤ ਤੱਕ ਬੋਲਿਆ ਉਹਦਾ ਰਿਜ਼ਲਟ ਕੱਢਿਓ ਫਿਰ, ਕੀ ਉਹ ਰਿਜ਼ਲਟ ਸਾਡੇ ਤਰਨ ਦਾ ਹੈ, ਕੀ ਉਹ ਰਿਜ਼ਲਟ ਸਾਡਾ ਭਲਾ ਕਰ ਸਕਦਾ, ਜਾਂ ਫਿਰ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੋਲਦੇ ਆ ਉਹਨੂੰ ਲਿਖੀ ਜਾਓ। ਉਹ ਕਿਸੇ ਬੰਦੇ ਨੂੰ ਪੜ੍ਹਾ ਕੇ ਦੇਖੋ ਵੀ ਅੱਜ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੋਲਿਆ, ਇਹ ਪੜ੍ਹੀ ਤਾਂ ਇਹਨਾਂ ਮੇਰਾ ਭਲਾ ਹੋ ਜਾਏਗਾ। ਉਹ ਕਹਿੰਦਾ ਸਵੇਰ ਦੀ ਇੰਨੀਆਂ ਤਾਂ ਤੂੰ ਗਾਲਾਂ ਹੀ ਕੱਢੀਆਂ ਨੇ, ਇੰਨੀ ਵਾਰ ਤੂੰ ਕਿਹਾ ਚਾਹ ਲਿਆਓ, ਰੋਟੀ ਲਿਆਓ, ਪਾਣੀ ਲਿਆਓ, ਬਰਗਰ ਖਾਓ, ਆਹ ਖਾਓ, ਡਾਲਰ ਲਿਆਓ, ਇਹ ਤੇ ਵਾਹਿਗੁਰੂ ਤਾਂ ਕਿਤੇ ਵੀ ਨਹੀਂ ਕਿਹਾ ਹੋਇਆ ਤੇਰਾ, ਕੋਈ ਬਾਣੀ ਦੀ ਪੰਕਤੀ ਨਹੀਂ ਪੜ੍ਹੀ ਸਵੇਰ ਦੀ ਤੂੰ। ਸੋ ਇਸ ਕਰਕੇ ਜਦੋਂ ਅਸੀਂ ਬਾਣੀ ਦੀ ਕੋਈ ਪੰਕਤੀ ਨਹੀਂ ਪੜ੍ਹੀ ਸਵੇਰ ਦੀ, ਕੋਈ ਪਾਠ ਨਹੀਂ ਕੀਤਾ, ਸ਼ਾਮ ਤੱਕ ਨਿਆਣਿਆਂ ਦੀਆਂ ਗੱਲਾਂ, ਨਿਆਣਿਆਂ ਨਾਲ ਝਗੜਾ, ਉਧਰ ਝਗੜਾ, ਟੈਲੀਫੋਨ ਦੇ ਉੱਤੇ ਕਿੰਨੀਆਂ ਗੱਲਾਂ ਕਰਦੇ ਆ ਸਾਰਾ ਦਿਨ ਵਿੱਚ, ਉੱਥੇ ਵਿਆਹ ਕਰਨਾ, ਉੱਥੇ ਬਿੱਲ ਭਰਨਾ, ਤੂੰ ਉੱਥੇ ਆ ਜੀ, ਮੈਂ ਤੈਨੂੰ ਉੱਥੇ ਮਿਲੂੰਗਾ, ਇਹ ਕੋਈ ਗੱਲ ਹੈ? ਜਦੋਂ ਆਪਾਂ ਸਾਰੇ ਦਿਨ ਦੀਆਂ ਗੱਲਾਂ ਨੂੰ ਨੋਟ ਕਰਕੇ ਦੇਖਾਂਗੇ ਤਾਂ ਆਪੇ ਹੱਸਾਂਗੇ ਕਿ ਪਾਣੀ 'ਚ ਮਧਾਣੀ ਹੈ ਸਾਰਾ ਦਿਨ। ਤਾਂਹੀਓ ਸਤਿਗੁਰੂ ਕਹਿੰਦੇ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਇਸੇ ਕਰਕੇ ਭਾਵੇਂ ਕਿਵੇਂ ਵੀ ਕਾਰ ਸੇਵਾ ਵਾਲੇ, ਵਾਹਿਗੁਰੂ ਇੱਧਰ ਆਇਓ, ਵਾਹਿਗੁਰੂ ਪ੍ਰਸ਼ਾਦਾ ਜੀ, ਵਾਹਿਗੁਰੂ ਇੱਥੇ ਜਾਣਾ, ਵਾਹਿਗੁਰੂ ਉਹ ਕਰਨਾ, ਉਹ ਹਰੇਕ ਅੱਖਰ ਨਾਲ ਵਾਹਿਗੁਰੂ ਤਾਂ ਕਹਿੰਦੇ ਆ ਨਾ, ਆਪਾਂ ਤਾਂ ਕਿਸੇ ਨਾਲ ਵੀ ਨਹੀਂ ਕਹਿੰਦੇ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਵਾਹਿਗੁਰੂ ਕਹਿਣਾ ਵੀ ਅੱਖਰਾਂ ਨਾਲ ਹੀ ਹੁੰਦਾ ਭਾਈ, ਲਿਖਣਾ ਵੀ ਅੱਖਰਾਂ ਨਾਲ ਵਾਹਿਗੁਰੂ, ਬੋਲੋ ਵੀ ਵਾਹਿਗੁਰੂ। ਫਿਰ ਸਿੱਧ ਕਹਿਣ ਲੱਗੇ ਆਪ ਅੱਖਰ ਅੱਖਰ ਸੱਚੇ ਪਾਤਸ਼ਾਹ ਕਹੀ ਜਾਂਦੇ ਹੋ ਬਚਨ, ਪਰ ਸਾਨੂੰ ਇਹ ਸਮਝ ਨਹੀਂ ਲੱਗੀ ਕਿ ਅੱਖਰਾਂ ਕਰਕੇ ਨਾਮ ਜਪਿਆ ਜਾਂਦਾ ਤੇ ਈਸ਼ਵਰ ਦੀ ਸ਼ਲਾਘਾ ਹੁੰਦੀ ਹੈ। ਉਹ ਕਿਹੜੇ ਅੱਖਰ ਨੇ ਜਿਨ੍ਹਾਂ ਕਰਕੇ ਜੀਵ ਨੇ ਸ਼ਲਾਘਾ ਕਰਨੀ ਹੈ, ਕਿਰਪਾ ਹੋਣੀ ਹੈ? ਤਾਂ ਮਹਾਰਾਜ ਕਹਿੰਦੇ ਅੱਖਰਾ ਸਿਰ ਸੰਜੋਗ ਵਖਾਣ। ਕਹਿੰਦੇ ਜਿਨ੍ਹਾਂ ਅੱਖਰਾਂ ਦਾ ਸਿਰ ਦੇ ਨਾਲ ਸੰਜੋਗ ਕਥਨ ਕੀਤਾ ਉਹ ਪਰਾਲਬਧ ਰੂਪ ਅੱਖਰ ਨੇ। ਉਹਨਾਂ ਪਰਾਲਬਧ ਰੂਪ ਅੱਖਰਾਂ ਦੁਆਰੇ ਹੀ ਬੰਦਾ ਨਾਮ ਜਪਦਾ ਹੈ ਤੇ ਈਸ਼ਵਰ ਦੀ ਸ਼ਲਾਘਾ ਕਰਦਾ ਹੈ। ਸੋ ਇਸ ਕਰਕੇ ਇਹ ਜੀਵ ਜਿਹੜਾ ਭਾਈ ਪਤੰਤਰ ਹੈ, ਤੋਂ ਭਾਵ ਪਤੰਤਰ ਦਾ ਮਤਲਬ ਅਧੀਨ ਹੈ, ਕਿਉਂਕਿ ਪ੍ਰਾਲਬਧ ਰੂਪ ਅੱਖਰ ਐਸੇ ਨੇ ਜੋ ਭੋਗੇ ਬਿਨਾਂ ਮਿਟਦੇ ਨਹੀਂ, ਭੋਗੇ ਬਿਨ ਭਾਗੈ ਨਹੀਂ, ਕਰਮ ਗਤੀ ਬਲਵਾਨ, ਪ੍ਰਾਲਬਧ ਬਣਦੀ ਹੈ। ਪਹਿਲਾਂ ਜੀਵ ਕਿਰੇਮਾਨ ਕਰਮ ਕਰਦਾ, ਰੋਜ਼ ਦੇ ਕਰਮ ਨੂੰ ਕਿਰੇਮਾਨ ਕਰਮ ਕਹਿੰਦੇ ਨੇ, ਫਿਰ ਉਹ ਕਰਮ ਜਮ੍ਹਾਂ ਹੁੰਦੇ ਨੇ, ਉਹਨੂੰ ਸੰਚਿਤ ਕਰਮ ਕਹਿੰਦੇ ਨੇ, ਇਕੱਠਾ ਹੋ ਜਾਂਦਾ ਉਹ।
ਸੰਚਿਤ ਕਰਮ ਤੋਂ ਫਿਰ ਪਰਾਲਬਧ ਬਣਦੀ, ਪ੍ਰਾਰਬਧ, ਪੰਜਾਬੀ 'ਚ ਪਰਾਲਬਧ ਵੀ ਕਹਿ ਦਿੰਦੇ ਨੇ, ਅਸਲ ਅੱਖਰ ਪ੍ਰਾਰਬਧ ਹੈ। ਸੋ ਇਸ ਕਰਕੇ ਜੀਵ ਜਿਹੜਾ ਹੈ ਨਾ, ਉਹ ਪ੍ਰਾਲਬਧ ਦੇ ਅਧੀਨ ਹੁੰਦਾ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਜੇ ਆਪਾਂ ਕਹੀਏ ਮੈਂ ਉੱਥੇ ਨਹੀਂ ਜਾਂਦਾ, ਜ਼ੋਰ ਲਾ ਲਓ ਜਾਣਾ ਹੀ ਪੈਣਾ। ਜੇ ਮੱਥੇ ਤੇ ਲਿਖਿਆ ਨਾ ਜਾਣਾ, ਫਿਰ ਜਾਣਾ ਹੀ ਪੈਣਾ। ਜੇ ਨਹੀਂ ਲਿਖਿਆ ਕਿ ਨਹੀਂ ਜ਼ੋਰ ਲਾ ਲਵੇ ਇਨਸਾਨ ਨਹੀਂ ਜਾ ਸਕਦਾ। ਜਦੋਂ ਜਿੱਥੇ ਖਾਣਾ ਸੋ ਖਾਣਾ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਜੇ ਪਹਿਲੇ ਪਾਤਸ਼ਾਹ ਦਾ ਸ਼ਬਦ ਹੈ, ਰਾਜਾ ਜਨਮੇਜਾ ਦੇ ਮੱਤੀ ਬਰਜ ਬਿਆਸ ਪੜਾਇਆ, ਤਿੰਨ ਕਰ ਜਗ 18 ਘਾਏ, ਕਿਰਤ ਨਾ ਚੱਲੈ ਚਲਾਇਆ। ਜਨਮੇਜਾ ਕਹਿੰਦਾ ਸੀ ਬਿਆਸ ਨੂੰ ਕਿ ਜੇ ਪਹਿਲਾਂ ਪਤਾ ਲੱਗ ਜਾਵੇ ਬੰਦਾ ਕੰਟਰੋਲ ਕਰ ਸਕਦਾ ਆਪਣੇ ਆਪ ਤੇ, ਜੇ ਆਉਣ ਵਾਲੇ ਸਮੇਂ ਦਾ ਪਹਿਲਾਂ ਪਤਾ ਲੱਗ ਜੇ। ਬਿਆਸ ਜੀ ਕਹਿਣ ਲੱਗੇ ਮੈਂ ਤੈਨੂੰ ਸਾਰਾ ਕੁਝ ਦੱਸ ਦਿੰਦਾ, ਤੇਰੇ ਨਾਲ ਕੀ ਕੀ ਹੋਣਾ, ਤੂੰ ਕੰਟਰੋਲ ਕਰਕੇ ਦੇਖ ਲੈ। ਕਹਿੰਦੇ ਤੂੰ ਜੱਗ ਕਰੇਂਗਾ, ਲੰਬੀ ਗੱਲ ਆ ਉਹਦਾ, ਫਿਰ ਤੂੰ 18 ਗੋਤਰਾਂ ਦੇ ਬ੍ਰਾਹਮਣ ਮਾਰੇਂਗਾ, ਫਿਰ ਤੂੰ ਸਰੀਰ ਤੇ ਕੋਹੜ ਹੋ ਜਾਵੇਗਾ, ਫਿਰ ਤੂੰ ਆਹ ਕਥਾ ਸੁਣੇਗਾ, ਫਿਰ ਤੂੰ ਇੱਕ ਗੱਲ ਤੇ ਕਿੰਤੂ ਕਰੇਗਾ, ਕਿੰਤੂ ਕਰਨਾ ਨੱਕ ਤੇ ਕੋਹੜ ਰਹੇਗਾ, ਉਹਨਾਂ ਤੋਂ ਮਰੇਗਾ। ਲੈ ਤੈਨੂੰ ਦੱਸਤਾ, ਤੂੰ ਆਪਣਾ ਇੰਤਜ਼ਾਮ ਕਰ ਲਾ। ਪਰ ਅਖੀਰ ਮਰਨ ਵੇਲੇ ਕਹਿੰਦਾ ਬਿਆਸ ਜੀ, ਜੋ ਰੱਬ ਨੇ ਲਿਖਿਆ ਬੰਦਾ ਉਹਨੂੰ ਟਾਲ ਨਹੀਂ ਸਕਦਾ। ਫਿਰ ਸਿੱਧ ਕਹਿਣ ਲੱਗੇ ਮਹਾਰਾਜ ਨਾਮ ਕਿਵੇਂ ਜਪਿਆ ਜਾਂਦਾ, ਸ਼ਲਾਘਾ ਕਿਵੇਂ ਹੁੰਦੀ ਹੈ, ਇਹ ਵੀ ਸਾਨੂੰ ਹੁਣ ਸਮਝਾ ਦਿਓ। ਸਾਨੂੰ ਤਾਂ ਇਹ ਵੀ ਨਹੀਂ ਪਤਾ, ਅਸੀਂ ਤਾਂ ਨਿਰੇ ਪੂਰੇ ਸਵਾਸਾਂ ਨੂੰ ਚੜ੍ਹਾ ਚੜ੍ਹਾ ਕੇ ਹੀ ਦਸਮ ਦੁਆਰ ਤੱਕ ਪਹੁੰਚੇ। ਮਹਾਰਾਜ ਕਹਿੰਦੇ ਅੱਖਰੀ ਨਾਮ, ਕਹਿੰਦੇ ਅੱਖਰਾਂ ਕਰਕੇ ਨਾਮ ਜਪਿਆ ਜਾਂਦਾ, ਅੱਖਰਾਂ ਕਰਕੇ ਪਰਮੇਸ਼ਰ ਦੀ ਸ਼ਲਾਘਾ ਹੁੰਦੀ ਭਾਈ, ਅੱਖਰਾਂ ਕਰਕੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਸ਼ੁਭ ਗੁਣਾਂ ਦਾ ਵਿਚਾਰਨਾ ਸਾਰਾ ਅੱਖਰਾਂ ਕਰਕੇ ਹੁੰਦਾ, ਲਿਖਣਾ ਤੇ ਬਾਣੀ ਦਾ ਬੋਲਣਾ ਵੀ ਸਭ ਅੱਖਰਾਂ ਕਰਕੇ ਹੁੰਦਾ ਹੈ। ਸੋ ਇਸ ਕਰਕੇ ਅੱਖਰ ਮਹਾਰਾਜ ਕਿਹੜੇ ਨੇ? ਕਹਿੰਦੇ ਅੱਖਰਾ ਸਿਰ, ਜਿਹੜੇ ਸਿਰ ਤੇ ਪ੍ਰਮਾਤਮਾ ਨੇ ਅੱਖਰ ਲਿਖੇ ਹੋਏ ਨੇ ਨਾ, ਉਹਨਾਂ ਅੱਖਰਾਂ ਕਰਕੇ ਕਿਰਪਾ ਹੁੰਦੀ ਹੈ। ਇਸ ਕਰਕੇ ਆਪਾਂ ਲਿਖੇ ਹੋਏ ਅੱਖਰਾਂ ਦੁਆਰਾ ਹੀ ਸਾਰੀ ਕਿਰਪਾ ਦੀ ਪ੍ਰਾਪਤੀ ਕਰ ਸਕਦੇ ਹਾਂ। ਗਿਆਨ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਕਹਿੰਦੇ ਜਿਹੜਾ ਅਣਗਿਣਤ ਪ੍ਰਮਾਤਮਾ ਨਾ, ਉਹਦੇ ਬੇਅੰਤ ਨਾਮ ਜਪਣ ਕਰਕੇ ਸਰੂਪ ਰੂਪ ਥਾਂ ਦੀ ਪ੍ਰਾਪਤੀ ਹੋ ਜਾਂਦੀ। ਵਾਹਿਗੁਰੂ ਵਾਹਿਗੁਰੂ ਕਰਦਿਆਂ ਕਰਦਿਆਂ ਅੰਦਰੋਂ ਥਾਂ ਪ੍ਰਗਟ ਹੋ ਜਾਂਦਾ। ਜਿਵੇਂ ਭਾਈ ਸਾਹਿਬ ਨੇ ਮੇਰੇ ਤੋਂ ਪਹਿਲਾਂ ਦੱਸਿਆ ਸੀ ਕਿ ਜਦੋਂ ਇਨਸਾਨ ਆਤਮਦਰਸ਼ੀ ਹੋ ਜਾਂਦਾ, ਤਬ ਹੀ ਆਤਮ ਤਤ ਕੋ ਦਰਸੇ ਪਰਮ ਪੁਰਖ ਕਹਿ ਪਾਵੈ, ਰੇ ਮਨ ਐਸੋ ਕਰ ਸੰਨਿਆਸਾ। ਆਤਮਦਰਸ਼ੀ ਹੋਣ ਤੋਂ ਬਾਅਦ ਹੀ ਪਰਮਾਤਮਦਰਸ਼ੀ ਹੁੰਦਾ ਇਨਸਾਨ। ਪਹਿਲਾਂ ਆਪਣੀ ਆਤਮਾ ਨੂੰ ਅੰਦਰ ਦੇਖਣ, ਬਹੁਤ ਸਾਰੇ ਲੋਕ ਕੁਐਸਚਨ ਕਰਦੇ ਨੇ, ਦਿਖਾਓ ਕਿੱਥੇ ਹੈ ਰੱਬ। ਰੱਬ ਤਾਂ ਤਾਂ ਦਿਖੇ ਜੇ ਪਹਿਲਾਂ ਆਤਮਦਰਸ਼ੀ ਹੋਣਾ ਪੈਂਦਾ। ਰੇ ਮਨ ਐਸੋ ਕਰ ਸੰਨਿਆਸਾ, ਬਾਨ ਸੇ ਸਦਨ ਸਭੈ ਕਰ ਸਮਝੋ ਮਨ ਹੀ ਮਾਹਿ ਉਦਾਸਾ। ਜਤ ਕੀ ਜਟਾ ਜੋਗ ਕੋ ਮੱਜਨ ਨੇਮ ਕੇ ਨਖਨ ਬਢਾਓ, ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਅਲਪਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ ਸੀਲ ਸੰਤੋਖ ਸਦਾ ਨਿਰਬਹਿਬੋ। ਹਵੈਬੋ ਤ੍ਰਿਗੁਣ ਅਤੀਤ ਕਾਮ ਕ੍ਰੋਧ ਹੰਕਾਰ ਲੋਭ ਹਟ ਮੋਹ ਨ ਮਨ ਸਿਉ ਲਿਆਵੈ, ਤਬ ਹੀ ਆਤਮ ਤਤ ਕੋ ਦਰਸੈ ਪਰਮ ਪੁਰਖ ਕੈ ਪਾਵੈ। ਇਹ ਜਦੋਂ ਅੰਦਰ ਦਿਖ ਗਈ, ਇੱਥੇ ਲਾਈਟ ਦਿਖ ਗਈ, ਮਸਤਕ ਤੇ ਦਿਖ ਗਈ, ਫੇਰ ਦੂਜਿਆਂ ਸਾਰਿਆਂ 'ਚ ਉਸੇ ਥਾਂ ਦਿਖਣ ਲੱਗ ਜਾਂਦੀ। ਹੌਲੀ ਹੌਲੀ ਦਰਖਤਾਂ ਵਿੱਚ, ਪਸ਼ੂਆਂ ਵਿੱਚ, ਪੰਛੀਆਂ ਵਿੱਚ, ਵਿਆਪਕ ਥਾਂ ਤੇ। ਫੇਰ ਕਹਿੰਦਾ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਉਸ ਅਕਾਲ ਪੁਰਖ ਦੇ ਨਾਮ ਨੂੰ ਜਪਣ ਕਰਕੇ ਪਹਿਲਾਂ ਆਤਮਦਰਸ਼ੀ ਹੋਣਾ ਪੈਂਦਾ, ਅੰਦਰ ਜੋਤ ਦਿਖਦੀ ਹੈ। ਜਿਨ ਇਹ ਲਿਖੇ ਤਿਸੋ ਸਿਰ ਨਾਹਿ। ਹੁਣ ਜਿਸ ਪ੍ਰਮਾਤਮਾ ਨੇ ਇਹ ਲੇਖ ਲਿਖੇ ਨੇ ਨਾ, ਉਸ ਪ੍ਰਮਾਤਮਾ ਦੇ ਸਿਰ ਤੇ ਲੇਖ ਨਹੀਂ, ਕਿਉਂਕਿ ਵਾਹਿਗੁਰੂ ਲੇਖਾਂ ਤੋਂ ਰਹਿਤ ਹੈ। ਜਿਵੇਂ ਅੱਠਵੇਂ ਪਾਤਸ਼ਾਹ ਵੇਲੇ ਮਹਾਰਾਜ ਬਹੁਤ ਛੇਤੀ ਹੋਈ ਭਾਣਾ ਵਰਤਾ ਗਏ, ਫਿਰ ਛੇਤੀ ਹੋਈ ਨੌਵੇਂ ਪਾਤਸ਼ਾਹ ਸ਼ਹੀਦੀ ਹੋ ਗਈ। ਦਸਵੇਂ ਪਾਤਸ਼ਾਹ ਵੇਲੇ ਰਾਜਾ ਜੈ ਸਿੰਘ ਸਵਾਈ ਜਦੋਂ ਚੱਲ ਕੇ ਦਮਦਮਾ ਸਾਹਿਬ ਆਇਆ ਮਿਲਣ, ਬਹਿ ਕੇ ਬੜਾ ਅਫਸੋਸਿਆ ਜਿਹਾ ਬੈਠਾ। ਮਹਾਰਾਜ ਕਹਿੰਦੇ ਤੈਨੂੰ ਕੀ ਅਫਸੋਸ ਹੋਇਆ ਰਾਜਾ? ਕਹਿੰਦਾ ਮਹਾਰਾਜ ਮੇਰੇ ਮਨ ਤੇ ਇੱਕ ਬੜਾ ਬੋਝ ਜਿਹਾ ਬਣਿਆ ਹੋਇਆ ਕਿ ਅੱਠਵੇਂ ਪਾਤਸ਼ਾਹ ਨੂੰ ਮੈਂ ਬੇਨਤੀ ਕਰਕੇ ਦਿੱਲੀ ਬੁਲਾਇਆ ਸੀ, ਨਰੰਗੇ ਨੇ ਜਿੱਦ ਕੀਤੀ ਦਰਸ਼ਨਾਂ ਦੀ, ਮਹਾਰਾਜ ਛੇਤੀ ਹੋਈ ਚਲੇ ਗਏ, ਫਿਰ ਨੌਵੇਂ ਆਏ ਉਹ ਸ਼ਹੀਦੀ ਪਾ ਗਏ। ਮਹਾਰਾਜ ਮੈਨੂੰ ਪਾਪ ਲੱਗਣਾ ਇਸ ਗੱਲ ਦਾ ਕਿ ਮਹਾਰਾਜ ਪਹਿਲਾਂ ਹੀ ਚਲੇ ਗਏ। ਸਤਿਗੁਰੂ ਦਸਵੇਂ ਪਾਤਸ਼ਾਹ ਹੱਸ ਕੇ ਕਹਿੰਦੇ ਸਤਿਗੁਰ ਲੇਖ ਦੇ ਅਧੀਨ ਨਹੀਂ ਹਨ, ਸਤਿਗੁਰ ਤਾਂ ਆਉਂਦਿਆਂ ਉਸੇ ਦਿਨ ਵੀ ਮੁੜ ਸਕਦੇ ਨੇ, ਸਤਿਗੁਰੂ ਰਹਿਣ ਤਾਂ 1000 ਸਾਲ ਵੀ ਰਹਿ ਸਕਦੇ ਨੇ, ਸਤਿਗੁਰੂ ਚਾਹਣ ਤਾਂ ਲੱਖ ਵਰ੍ਹਾ ਵੀ ਬੈਠੇ ਰਹਿਣ। ਇਹ ਤੁਸੀਂ ਜਿਹੜੇ ਸੰਸਾਰੀ ਜੀਵ ਹੋ, ਤੁਸੀਂ ਲੇਖਾਂ ਦੇ ਅਧੀਨ ਹੋ, ਅਸੀਂ ਲੇਖਾਂ ਤੋਂ ਬਾਹਰ ਹਾਂ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਇਹਦੇ ਵਿੱਚ ਅੰਤਰੀਵ ਭਾਵ ਕਿ ਜਿਹਨੇ ਇਹ ਲਿਖੇ, ਜਿਹੜੇ ਬ੍ਰਹਮਾ ਨੇ ਸਾਡੇ ਮੱਥੇ ਤੇ ਲੇਖ ਲਿਖੇ ਨੇ, ਉਹ ਗਲਤ ਤਾਂ ਨਹੀਂ ਲਿਖ ਦਿੰਦਾ ਕਿਤੇ? ਕਹਿੰਦੇ ਨਹੀਂ, ਤਿਸ ਸਿਰ ਨਾਹਿ, ਨਾਹਿ ਤੋਂ ਭਾਵ ਪਤੀ, ਉਹਦੇ ਸਿਰ ਤੇ ਮਾਲਕ ਪਰਮਾਤਮਾ ਬੈਠਾ ਹੈ, ਉਹ ਵੇਖੈ, ਉਹਨਾਂ ਨਦਰ ਨਾ ਆਵੈ, ਬਹੁਤਾ ਇਹ ਵਿਡਾਣ। ਇਸ ਕਰਕੇ ਮਾਲਕ ਦੇ ਸਿਰ ਤੇ ਕੋਈ ਲੇਖ ਨਹੀਂ, ਉਹ ਲੇਖਾਂ ਤੋਂ ਰਹਿਤ ਹੈ। ਤਾਂ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵਾਹਿਗੁਰੂ ਕਿਸੇ ਕਲਮ ਦੇ ਅਧੀਨ ਨਹੀਂ। ਨਿਰਭਉ ਸੋ ਸਿਰ ਨਾਹੀ ਲੇਖਾ, ਆਪ ਅਲੇਖ ਕੁਦਰਤ ਹੈ ਦੇਖਾ। ਵਾਹਿਗੁਰੂ ਅਲੇਖ ਹੈ, ਲੇਖ ਤੋਂ ਰਹਿਤ ਹੈ। ਸਾਰਿਆਂ ਜੀਆਂ ਦੇ ਮਸਤਕ ਦੇ ਉੱਤੇ ਵਾਹਿਗੁਰੂ ਦੇ ਹੁਕਮ ਅਨੁਸਾਰ ਬ੍ਰਹਮਾ ਲੇਖ ਲਿਖਦਾ, ਪਰਮਾਤਮਾ ਦੇ ਹੁਕਮ ਅਨੁਸਾਰ ਹੀ ਲਿਖਦਾ, ਉਹ ਤਾਂ ਮੁਨਸ਼ੀ ਨੇ।
ਉਹ ਤਾਂ ਪਰਮਾਤਮਾ ਦੇ ਹੁਕਮ ਅਨੁਸਾਰ ਲੇਖ ਲੈਂਦੇ ਨੇ। ਜਿਵ ਫੁਰਮਾਏ ਤਿਵ ਤਿਵ ਪਾਏ, ਜਿਵੇਂ ਉਹ ਵਾਹਿਗੁਰੂ ਫਰਮਾਉਂਦਾ ਨਾ ਬ੍ਰਹਮਾ ਨੂੰ, ਉਵੇਂ ਉਵੇਂ ਉਹ ਲੇਖ ਪਾਉਂਦਾ ਜਾਂਦਾ। ਪਰ ਉਹ ਸਿਸਟਮ ਤੇਜ਼ ਬਹੁਤ ਜ਼ਿਆਦਾ ਹੈ। ਫਿਰ ਇੱਕ ਬ੍ਰਹਮਾ ਥੋੜੀ ਹੈ, ਕੋਟ ਬ੍ਰਹਮੇ ਜਗ ਸਾਜਣ ਲਾਏ। ਕੇਤੇ ਵਾਲੀ ਪੌੜੀ ਨਹੀਂ ਪੜ੍ਹੀ ਜਪਜੀ ਸਾਹਿਬ ਦੀ? ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ ਕੇਤੇ, ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ ਕੇਤੇ, ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ, ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਿੰਦ। ਤੇ ਇੱਕ ਇਸ ਕਰਕੇ ਮਹਾਰਾਜ ਕਹਿੰਦੇ ਕੋਟ ਬ੍ਰਹਮੇ, ਕਰੋੜਾਂ ਬ੍ਰਹਮੇ ਜੱਗ ਸਾਜਣ ਲਾਏ ਹੋਏ ਨੇ ਉਹਨੇ, ਅਤੇ ਲੇਖ ਵੀ ਲਿਖਦੇ ਨੇ। ਵੱਖੋ ਵੱਖਰੇ ਦੇਸ਼ਾਂ ਦੀਆਂ ਵੱਖੋ ਵੱਖਰੀਆਂ ਸਰਕਾਰਾਂ ਨੇ, ਵੱਖੋ ਵੱਖਰੇ ਇੱਕ ਦੇਸ਼ ਵਿੱਚ ਫਿਰ ਸਟੇਟਾਂ ਨੇ, ਫਿਰ ਉਹਦੇ ਜ਼ਿਲ੍ਹੇ ਨੇ, ਫਿਰ ਉਹਨਾਂ ਦੇ ਵਿੱਚ ਅੱਗੇ ਸ਼ਹਿਰ ਨੇ, ਸ਼ਹਿਰਾਂ 'ਚ ਮੇਅਰ ਬੈਠੇ ਨੇ, ਫਿਰ ਏਰੀਆ, ਫਿਰ ਛੋਟਾ ਹੈ, ਫਿਰ ਘਰ ਹੈ, ਫਿਰ ਘਰ ਵਿੱਚ ਵੀ ਹਿੱਸੇ ਨੇ। ਇਹ ਸਾਡਾ ਕਮਰਾ ਹੈ, ਬੱਚਿਆਂ ਦਾ ਕਮਰਾ, ਉੱਥੇ ਇੱਕ ਮੁਖੀ ਆ ਘਰ ਦਾ ਜਿਹੜਾ ਸਾਰੇ ਘਰ ਨੂੰ ਕੰਟਰੋਲ ਕਰਦਾ। ਥੱਲਿਓਂ ਲੈ ਕੇ ਉੱਪਰ ਤੱਕ ਸਾਰਾ ਸਿਸਟਮ ਚੱਲਦਾ ਪਰਮਾਤਮਾ ਤੱਕ। ਕਿੰਨਾ ਸੋਹਣਾ ਕੰਟਰੋਲ ਕੀਤਾ ਸ੍ਰਿਸ਼ਟੀ ਨੂੰ ਉਹਨੇ। ਬਚਾਓ ਵੀ ਉਹੀ ਕਰਦਾ, ਕਿਰਪਾ ਵੀ ਉਹੀ ਕਰਦਾ, ਵਾਹਿਗੁਰੂ ਦੀ ਮਿਹਰ ਹੈ। 6 ਮਹੀਨੇ ਦਾ ਬੱਚਾ ਪਾਇਆ ਬੈੱਡ ਤੇ, ਸੋ ਕਹਿੰਦੇ ਉਹ ਤੇ ਕੱਪੜਾ ਪਾਓ ਵੀ ਠੰਡ ਨਾ ਲੱਗ ਜਾਏ ਕਿਤੇ। ਸੋ ਇੱਕ ਪੜ੍ਹਿਆ ਡਾਕਟਰੀ ਕਰਦਾ ਲੜਕਾ, ਉਹ ਕਹਿੰਦੇ 1 ਸਾਲ ਤੱਕ ਕੁਦਰਤ ਵੱਲੋਂ ਸੇਫਟੀ ਹੁੰਦੀ। ਜਿਹੜੇ ਡਾਕਟਰੀ ਕਰਦੇ ਉਹਨਾਂ ਨੂੰ ਪਤਾ ਕਿ ਬੱਚੇ ਦੇ ਦੁਆਲੇ ਦੁਆਲੇ ਜਿਹੜਾ ਔਰਾ ਹੁੰਦਾ ਨਾ, ਉਹ ਇੰਨਾ ਸੇਫ ਰੱਖਦਾ, ਜੇ ਬੱਚੇ ਨੂੰ ਦੁਆਲੇ ਸਰਦੀ ਆਉਣ ਲੱਗੇ ਤਾਂ ਉਹ ਨੇੜੇ ਤੇੜੇ ਗਰਮੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਆਪਣੇ ਆਪ ਉੱਥੇ। ਵਾਹਿਗੁਰੂ ਨੇ ਸਾਰੇ ਸਿਸਟਮ ਪਹਿਲਾਂ ਤੋਂ ਹੀ ਬਣਾਏ ਹੋਏ ਨੇ। ਕਿਹਨੂੰ ਰੱਖਣਾ, ਕਿਹਨੂੰ ਮਾਰਨਾ, ਕਿਹਨੂੰ ਬਚਾਉਣਾ, ਕਿਹਨੂੰ ਕੀ ਕਰਨਾ, ਹਰ ਇੱਕ ਸਿਸਟਮ ਬਣਿਆ ਹੋਇਆ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਵੇਂ ਉਹਦਾ ਹੁਕਮ ਹੁੰਦਾ, ਫਰਮਾਏ ਤੋਂ ਭਾਵ ਜਿਵੇਂ ਵਾਹਿਗੁਰੂ ਦੀ ਇੱਛਾ ਹੁੰਦੀ ਹੈ, ਉਵੇਂ ਉਵੇਂ ਲੇਖ ਪੈ ਜਾਂਦਾ ਇਨਸਾਨ ਦਾ। ਮਹਾਰਾਜ ਨੇ ਸਿੱਧ ਕੀਤਾ, ਲੇਖ ਨਾ ਮਿਟਈ ਹੈ ਸਖੀ ਜੋ ਲਿਖਿਆ ਕਰਤਾਰ। ਕਰਤਾਰ ਨੇ ਜਿਹੜਾ ਲੇਖ ਲਿਖ ਦਿੱਤਾ ਉਹ ਨਹੀਂ ਮਿਟਦਾ। ਸਕੇਤ ਮੰਡੀ ਵਾਲਾ ਰਾਜਾ ਕਹਿਣ ਲੱਗਿਆ ਪੰਜਵੇਂ ਪਾਤਸ਼ਾਹ ਨੂੰ, ਫਿਰ ਤੁਹਾਡੀ ਸ਼ਰਨ ਚ ਆਉਣ ਦਾ ਕੀ ਫਾਇਦਾ, ਫਿਰ ਅਸੀਂ ਐਵੇਂ ਮੱਥਾ ਟੇਕਦੇ ਤੁਹਾਨੂੰ। ਮਹਾਰਾਜ ਕਹਿੰਦੇ ਕੋਈ ਨਹੀਂ, ਇਹ ਵੀ ਦਿਖਾ ਦਿਆਂਗੇ। ਰਾਤ ਨੂੰ ਸੁੱਤਾ, ਸੁੱਤੇ ਨੂੰ ਸੁਪਨਾ ਆਇਆ, ਚੜ੍ਹਾਈ ਕਰ ਗਿਆ, ਚੰਡਾਲਾਂ ਦੇ ਘਰੇ ਜਨਮ ਲਿਆ, ਉੱਥੇ ਸ਼ਾਦੀ ਹੋ ਗਈ, ਬਾਲਕ ਹੋ ਗਏ, ਦਾਤਣ ਕੀਤੀ ਪੀਲੂ ਦੀ, ਪੀਲੂ ਖਾਧੇ, ਛੋਟੇ ਛੋਟੇ ਹੁੰਦੇ ਨੇ ਖਾਣ ਵਾਲੇ। ਸਵੇਰੇ ਉੱਠ ਕੇ ਜਦ ਦਾਤਣ ਕੀਤੀ, ਪੀਲੂ ਦੇ ਬੀਜ ਨਿਕਲੇ ਦੰਦਾਂ ਚੋਂ। ਹੈਰਾਨ ਹੈ, ਸੁੱਤਾ ਸੀ ਰਾਤ, ਪੀਲੂ ਦੇ ਬੀਜ ਕਿੱਥੋਂ ਆਏ, ਤੇ ਮੈਂ ਸੁਪਨੇ ਹੀ ਦੇਖੇ ਸੀ। ਸੋ ਇਸ ਤਰ੍ਹਾਂ ਉੱਥੇ ਚੜ੍ਹਾਈ ਕਰ ਗਿਆ ਸੁਪਨੇ ਵਿੱਚ। ਜਦੋਂ ਮਹਾਰਾਜ ਨਾਲ ਸ਼ਿਕਾਰ ਖੇਡਣ ਗਿਆ, ਜੰਗਲ 'ਚ ਗਏ, ਇਕੱਲਾ ਹੀ ਬਹੁਤ ਦੂਰ ਅੱਗੇ ਲੰਘ ਗਿਆ, ਇੱਕ ਦਰਖਤ ਥੱਲੇ ਬੈਠ ਗਿਆ। ਲਾਗੇ ਪਿੰਡ ਹੈ ਇੱਕ ਚੰਡਾਲਾਂ ਦਾ। ਇੱਕ ਛੋਟਾ ਜਿਹਾ ਬੱਚਾ ਕਹਿੰਦਾ, ਪਿਤਾ ਜੀ ਤੁਸੀਂ ਇੱਥੇ ਬੈਠੇ ਹੋ?
ਉਹ ਭੱਜ ਕੇ ਗਿਆ, ਕਹਿੰਦਾ ਮਾਤਾ ਜੀ ਪਿਤਾ ਜੀ ਤਾਂ ਉੱਥੇ ਬੈਠੇ ਨੇ, 10-12 ਨਿਆਣੇ ਰੋਂਦੇ ਆ, ਪਿਤਾ ਜੀ ਤੁਸੀਂ ਸਾਨੂੰ ਛੱਡ ਕੇ ਚਲੇ ਗਏ। ਘਰ ਵਾਲੀ ਕਹਿੰਦੀ ਰਾਜਿਆਂ ਵਾਲੇ ਕੱਪੜੇ ਕਿੱਥੋਂ ਪਾ ਲਏ ਤੁਸੀਂ, ਇਹ ਘੋੜਾ ਕਿੱਥੋਂ ਲਿਆਂਦਾ? ਉਹ ਬੜਾ ਵਿਚਾਰਾ ਪਰੇਸ਼ਾਨ। ਇਹਨਾਂ ਨੂੰ ਪੰਜਵੇਂ ਪਾਤਸ਼ਾਹ ਆ ਗਏ, ਕਹਿੰਦੇ ਭਾਈ ਇਹ ਤੁਹਾਡਾ ਬੇਟਾ ਪਤੀ ਨਹੀਂ ਹੈ, ਤੁਹਾਡਾ ਪਤੀ? ਕਹਿੰਦੇ ਜੀ ਉਹ ਕਹਿੰਦੇ ਇਹ ਚੰਗਾ ਭਲਾ ਕੱਲ ਚੜ੍ਹਾਈ ਕਰ ਗਿਆ ਸੀ, ਅਸੀਂ ਦੱਬ ਕੇ ਆਏ ਹਾਂ। ਕਹਿੰਦੇ ਚਲੋ ਉੱਥੇ ਚੱਲਦੇ। ਸਾਰੇ ਪਿੰਡ ਨੂੰ ਲਿਆ ਨਾਲ, ਉਹ ਥਾਂ ਪੱਟੀ, ਬਿਲਕੁਲ ਉਸੇ ਸ਼ਕਲ ਦਾ ਬੰਦਾ ਉੱਥੇ ਦੱਬਿਆ ਹੋਇਆ ਸੀ। ਰਾਜਾ ਵਿਚਾਰਾ ਸਿਰ ਹਿਲਾਵੇ, ਕਦੇ ਕੁਛ ਕਰੇ। ਮਹਾਰਾਜ ਨੂੰ ਕਹਿੰਦਾ ਮਹਾਰਾਜ ਮੇਰੇ ਨਾਲ ਇਹ ਹੋ ਕੀ ਰਿਹਾ? ਕਹਿੰਦੇ ਤੈਨੂੰ ਦਿਖਾਇਆ ਹੀ ਆ, ਇਹ ਤੇਰਾ ਲੇਖ ਹੀ ਭੁਗਤਾਇਆ ਸੀ। ਸਤਿਗੁਰੂ 'ਚ ਇੰਨੀ ਸਮਰੱਥਾ ਹੁੰਦੀ ਹੈ, ਲਿਖੇ ਹੋਏ ਲੇਖ ਨੂੰ ਸੁਪਨੇ 'ਚ ਹੀ ਕੱਟ ਦਿੰਦੇ ਨੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਵੇਂ ਪ੍ਰਮਾਤਮਾ ਦੇਵ ਜੀਵ ਨੂੰ ਫਰਮਾਉਂਦੇ ਨੇ, ਜੀਵ ਉਸੇ ਤਰ੍ਹਾਂ ਹੀ ਪ੍ਰਾਪਤ ਕਰਦਾ, ਜੇਤਾ ਕੀਤਾ ਤੇਤਾ ਨਾਉ। ਸੋ ਜਿੰਨਾ ਕੁ ਨਾਉ ਤੋਂ ਭਾਵ ਪਹਿਲਾਂ ਇੱਥੇ ਆਉਣਾ, ਪ੍ਰਪੰਚ ਹੈ, ਸੰਸਾਰ ਪ੍ਰਮਾਤਮਾ ਨੇ ਰਚਿਆ ਨਾ, ਉਹ ਸਾਰਾ ਨਾਮ ਰੂਪ ਹੀ ਹੈ। ਵਿਣ ਨਾਵੈ ਨਾਹੀ ਕੋ ਥਾਉ, ਨਾਮ ਰੂਪ ਤੋਂ ਬਿਨਾਂ ਹੋਰ ਕੋਈ ਜਗ੍ਹਾ ਹੀ ਨਹੀਂ। ਨਾਮ ਹਰ ਇੱਕ ਥਾਂ ਹੀ ਹੈ। ਇਹਦੇ ਲਈ ਜਿਵੇਂ ਸਿਸਟਮ ਲੈਣਾ ਪੈਂਦਾ, ਜਿਵੇਂ ਰੇਡੀਓ ਤੇ ਕਥਾ ਆਉਂਦੀ ਆ, ਉਹ ਰੇਡੀਓ ਵਾਲੇ ਆਪਣਾ ਹੀ ਰੇਡੀਓ ਦਿੰਦੇ ਕਿ ਇਹ ਰੱਖ ਲਓ ਘਰੇ ਫੇਰ ਸੁਣ ਸਕਦੇ। ਕੋਈ ਸਿਸਟਮ ਲਾਉਣਾ ਪੈਂਦਾ ਨਾ। ਅੱਜ ਕੱਲ੍ਹ ਟੀਵੀ ਦਾ ਵੀ ਆ ਗਿਆ, ਬਸ ਸਿਸਟਮ ਦਾ ਛੋਟਾ ਜਿਹਾ ਘਰੇ ਰੱਖਣਾ, ਟੀਵੀ ਤੇ ਹੀ ਆਈ ਜਾਣਾ ਚੈਨਲ। ਇਸੇ ਤਰ੍ਹਾਂ ਹੀ ਜਿਨ੍ਹਾਂ ਦੇ ਅੰਦਰਲੇ ਉਹ ਸਿਸਟਮ ਖੁੱਲ ਜਾਂਦੇ ਨੇ, ਉਹ ਭਾਵੇਂ ਆ ਜਿਹੜੇ ਕੌਲੇ ਖੜੇ ਨੇ, ਕੰਧਾਂ ਨੇ, ਇਹਨੂੰ ਕੰਨ ਲਾ ਕੇ ਦੇਖੋ, ਇਹਦੇ ਵਿੱਚ ਵੀ ਨਾਮ ਹੈ। ਲੱਕੜ ਨੂੰ ਲਾਓ ਕੰਨ, ਇਹਦੇ ਵਿੱਚ ਵੀ ਨਾਮ ਹੈ। ਧਰਤ ਪਾਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ। ਆਕਾਸ਼ ਵੀ ਨਾਮ ਜਪਦਾ, ਧਰਤੀ ਵੀ, ਪਤਾਲ ਵੀ, ਤਾਰੇ ਵੀ, ਚੰਦਰਮਾ ਵੀ। ਗਾਵੈ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ, ਗਾਵੈ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ, ਗਾਵੈ ਈਸ਼ਰ ਬ੍ਰਹਮਾ ਦੇਵੀ ਸੋਨ ਸਦਾ ਸਵਾਰੇ। ਕੌਣ ਨਹੀਂ ਗਾਉਂਦਾ ਤੁਹਾਨੂੰ? ਇਸ ਕਰਕੇ ਸਾਰੇ ਕਿਤੇ ਨਾਮ ਹੈ। ਨਾਮ ਤੇ ਰੂਪ ਇਹ ਦੋ ਅੰਸ਼ਾਂ ਅਸਲ ਵਿੱਚ ਮਾਇਆ ਦੀਆਂ ਨੇ, ਨਾਮ ਅਤੇ ਰੂਪ। ਜੋ ਨਾਸਵੰਤ ਤੇ ਮਿੱਥਿਆ ਨੇ, ਇੱਕ ਉਹ ਜਿਹੜਾ ਨਾਮ ਇੱਥੇ ਕਥਨ ਕਰਦੇ ਨੇ ਉਹ ਵੱਖਰਾ ਹੈ ਸੰਸਾਰ। ਜਿਵੇਂ ਆਪਣਾ ਨਾਮ ਰੱਖਿਆ ਹੋਇਆ ਕਿਸੇ ਦਾ, ਫਲਾਣੇ ਦਾ ਨਾਮ ਬੜਾ ਵਧੀਆ ਹੈ, ਉਹਦਾ ਰੂਪ ਇਸ ਤਰ੍ਹਾਂ ਦਾ ਹੈ। ਇਹ ਦੋ ਗੱਲਾਂ ਮਾਇਆ ਦੀਆਂ ਨੇ। ਹੁਣ ਜਿਹੋ ਜਿਹਾ ਕਾਰਨ ਹੋਵੇ ਉਹੋ ਜਿਹਾ ਕਾਰਜ ਹੁੰਦਾ। ਜਦ ਮਾਇਆ ਮਿੱਥਿਆ ਤਾਂ ਉਹਦਾ ਕਾਰਜ ਰੂਪ ਜਗਤ ਵੀ ਝੂਠਾ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਇਹੋ ਜਗ ਧੂਏ ਕਾ ਪਹਾੜ ਤੈ ਸਾਚਾ ਮਾਨਿਆ ਕੇ ਵਿਚਾਰ। ਕਹਿੰਦੇ ਜਿੰਨਾ ਇਹ ਜਗਤ ਪੈਦਾ ਕੀਤਾ ਪ੍ਰਮਾਤਮਾ ਨੇ ਸਾਰਾ ਨਾਮ ਜਪਣ ਵਾਸਤੇ ਹੀ ਪੈਦਾ ਕੀਤਾ। ਦੂਜਾ ਭਾਵ ਅਰਥ ਹੈ ਜੇਤਾ ਕੀਤਾ, ਜਿੰਨਾ ਪੈਦਾ ਕੀਤਾ ਕੋਈ ਵੀ ਜੀਵ, ਤੇਤਾ ਨਾਉ। ਸਭ ਪ੍ਰਮਾਤਮਾ ਨੇ ਮਨੁੱਖ ਕਿਉਂ ਬਣਾਇਆ? ਜੇ ਰੋਟੀ ਖਾਣੀ, ਜੇ ਸੌਣਾ ਹੀ ਹੈ, ਜੇ ਈਰਖਾ ਕਰਨੀ ਆ, ਇਹ ਤਾਂ ਦੂਜੀਆਂ ਜੂਨਾਂ ਵੀ ਕਰੀ ਜਾਂਦੀਆਂ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਬੰਦੇ 'ਚ ਕੀ ਜ਼ਿਆਦੇ ਆ? ਬੰਦੇ ਵਿੱਚ ਕੀ ਹੈ? ਗਿਆਨ ਨਰਨ ਨਿਜ ਅਧਿਕਤਾ, ਗਿਆਨ ਬਿਨਾ ਪਸ ਜਾਨ। ਬੰਦੇ ਅੰਦਰ ਦੂਜੀਆਂ 84 ਲੱਖ ਜੂਨਾਂ ਵਿੱਚੋਂ ਸਭ ਤੋਂ ਜ਼ਿਆਦਾ ਗਿਆਨ ਹੀ ਹੈ, ਇਹਦੇ 'ਚ ਬੁੱਧੀ ਹੈ। ਪਰ ਜੇ ਬੰਦਾ ਕਹੇ ਕਿ ਮੈਂ ਇੰਨਾ ਖਾ ਲਿਆ, ਮੈਂ ਇੰਨਾ ਪੀ ਲਿਆ, ਮੈਂ ਇੰਨਾ ਸੌਂ ਲਿਆ, ਇੰਨਾ ਲੜ ਲਿਆ, ਇੰਨਾ ਝਗੜ ਲਿਆ, ਇੰਨਾ ਕਰਮ ਕਰ ਲਿਆ, ਆਹ ਕਰ ਲਿਆ, ਉਹ ਕਰ ਲਿਆ, ਜੇ ਵਿਚਾਰ ਕੇ ਦੇਖੀਏ ਮਹਾਰਾਜ ਕਹਿੰਦੇ ਓਨਾ ਤਾਂ ਪਸ਼ੂ ਵੀ ਕਰੀ ਜਾਂਦੇ ਬੰਦਿਆ, ਫਿਰ ਤੂੰ ਵਿਸ਼ੇਸ਼ ਕੀ ਕੀਤਾ? ਤੈਨੂੰ ਬੁੱਧੀ ਕਾਹਦੇ ਲਈ ਦਿੱਤੀ ਸੀ? ਬੁੱਧੀ ਦਿੱਤੀ ਸੀ ਤੈਨੂੰ ਸਤਸੰਗਤ ਕਰਨ ਨੂੰ, ਨਾਮ ਜਪਣ ਨੂੰ, ਗੁਰੂ ਵਾਲਾ ਬਣਨ ਨੂੰ, ਕਿ ਮਨੁੱਖਾ ਜਨਮ ਦੀ ਪ੍ਰਾਪਤੀ ਕਰਕੇ 84 ਦੇ ਗੇੜੇ ਤੋਂ ਬਾਅਦ ਅਖੀਰਲਾ ਕਦਮ ਹੈ, ਇੱਕੋ ਹੀ ਕਦਮ ਪੁੱਟਣਾ ਤੇ ਸੱਚਖੰਡ ਨੂੰ ਚਲੇ ਜਾਣਾ। ਸਿਰਫ ਇੱਕ ਕਦਮ ਪੁੱਟ ਕੇ ਸੰਗਤ ਵਿੱਚ ਚਲਿਆ ਜਾ ਅਤੇ ਆਪਣੀ ਬੁੱਧੀ ਦੀ ਵਰਤੋਂ ਕਰ, ਵਿਵੇਕ ਬੁੱਧੀ ਦੀ ਵਰਤੋਂ ਕਰ, ਸਿਆਣਪ ਵਾਲੀ ਬੁੱਧੀ ਦੀ ਵਰਤੋਂ ਕਰਕੇ ਜੋ ਤੂੰ ਕਰ ਰਿਹਾ ਧਿਆਨ ਨਾਲ ਬੈਠ ਕੇ ਦੇਖੀ ਕਿ ਇਹ ਨਾਲ ਜਾਣਾ। ਜੇ ਵਿਵੇਕ ਬੁੱਧੀ ਵਰਤੀਏ, ਜੋ ਜਾਣਾ ਸੋ ਕਮਾ, ਜੋ ਨਹੀਂ ਜਾਣਾ ਛੋੜ ਜਾਏ ਤਿਸ ਕਾ ਸ਼ਰਮ ਕਰੈ, ਸੰਗ ਸਹਾਈ ਤਿਸ ਪਰ ਹਰੈ। ਮਹਾਰਾਜ ਕਹਿੰਦੇ ਜੇ ਨਾਲ ਚੀਜ਼ ਜਾਣ ਵਾਲੀ ਆ ਉਹਦੀ ਮਿਹਨਤ ਹੀ ਨਹੀਂ ਕਰ ਰਿਹਾ। ਇਹ ਮਾਇਆ ਦੇ ਅੰਦਰ ਐਸਾ ਦਲਿੱਦਰ ਹੈ ਕਿ ਬੰਦੇ ਨੂੰ ਬਹੁਤ ਜ਼ਿਆਦਾ ਆਲਸੀ ਕਰ ਦਿੰਦੀ, ਦਲਿੱਦਰੀ ਕਰ ਦਿੰਦੀ। ਇਸ ਵਾਸਤੇ ਗੁਰਮੁਖ ਜਨ ਜਿਹੜੇ ਰਾਤ ਦਿਨ ਉਹਦਾ ਸਿਮਰਨ ਕਰੀ ਜਾਂਦੇ ਨੇ। ਮਹਾਰਾਜ ਕਹਿੰਦੇ ਸਿਮਰਨ ਤੋਂ ਬਿਨਾਂ ਕਿਰਪਾ ਨਹੀਂ ਹੁੰਦੀ। ਦਸਵੇਂ ਪਾਤਸ਼ਾਹ ਕੀ ਕਹਿੰਦੇ? ਪੂਰਬੀ ਨ ਪਾਰ ਪਾਵੈ ਹਿੰਗੁਲਾ ਹਿਮਾਲੈ ਧਿਆਵੈ, ਗੋਰ ਗਰ ਦੇ ਜੀ ਗੁਣ ਗਾਵੈ ਤੇਰੇ ਨਾਮ ਹੈ। ਮਹਾਰਾਜ ਕਹਿੰਦੇ ਸਾਰੇ ਹੀ ਗਾਉਂਦੇ ਨੇ ਪਰਮਾਤਮਾ ਨੂੰ। ਬੰਗ ਕੇ ਬੰਗਾਲੀ ਫਿਰ ਹੰਗ ਕੇ ਫਿਰ ਰੰਗਾਂ ਵਾਲੀ, ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚਲਤ ਹੈ। ਕਹਿੰਦੇ ਸਭ ਤੇਰੀ ਆਗਿਆ 'ਚ ਚੱਲਦੇ ਨੇ, ਸਾਰੇ ਹੀ ਤੇਰਾ ਗੁਣ ਗਾਉਂਦੇ ਨੇ। ਗੋਖਾ ਗੁਣ ਗਾਵੈ ਚੀਨ ਮਚੀਨ ਕੇ ਸੀਸ ਨਿਆਵੈ, ਤਿੱਬਤੀ ਧਿਆਏ ਦੋਖ ਦੇ ਕੇ ਦਲਤ ਹੈ। ਜਿਨੈ ਤੋਹਿ ਧਿਆਇਓ ਤਿਨੈ ਪੂਰਨ ਪ੍ਰਤਾਪ ਪਾਇਓ, ਸਰਬ ਧਨ ਧਾਮ ਫਲ ਫੂਲ ਸੋ ਫਲਤ ਹੈ। ਸਭ ਕੁਝ ਕਹਿੰਦੇ ਨਾਮ ਜਪਣ ਵਾਲ ਨੂੰ ਮਿਲਦਾ, ਗੁਰਮੁਖ ਤੇਰਾ ਨਾਮ ਜਪਦੇ ਨੇ। ਕੁਦਰਤ ਕਵਣ ਕਹਾ ਵਿਚਾਰ, ਕਹਿੰਦੇ ਮੇਰੀ ਕੀ ਕੁਦਰਤ ਹੈ, ਭਾਵ ਮੇਰੀ ਕੀ ਸ਼ਕਤੀ, ਮੈਂ ਉਹਦਾ ਵਿਚਾਰ ਪ੍ਰਮਾਤਮਾ ਦਾ ਕਿੱਦਾਂ ਕਹਿ ਸਕਦਾ ਸਮੱਗਰ ਰੂਪ ਵਿੱਚ। ਕੁਦਰਤ ਕਵਣ, ਕਿਹੜੀ ਪ੍ਰਮਾਤਮਾ ਦੀ ਕੁਦਰਤ ਉਹਦੇ ਵਿੱਚ ਵੀ ਇੰਨੀ ਤਾਕਤ ਨਹੀਂ ਕਿ ਉਹ ਪ੍ਰਮਾਤਮਾ ਦਾ ਵਿਚਾਰ ਦੱਸ ਸਕੇ। ਜਿਹੜੀ ਮਾਇਆ ਵਾਰਿਆ ਨਾ ਜਾਵਾ ਇੱਕ ਵਾਰ, ਮੈਂ ਤਾਂ ਇੱਕ ਰੋਮ ਵੀ ਨਹੀਂ ਵਾਰਿਆ ਭਾਵ ਕਥਨ ਕਰ ਸਕਦਾ ਉਹਦਾ, ਮੈਂ ਤਾਂ ਇੱਕ ਰੋਮ ਵੀ ਨਹੀਂ ਉਹਦੇ ਤੋਂ ਵਾਰਿਆ ਜਾ ਸਕਦਾ, ਭਾਵ ਪਰਕਰਮਾ ਕਰਨੀ ਉਹਦੇ ਇੱਕ ਰੋਮ ਦੀ ਬਹੁਤ ਔਖੀ, ਕਿਉਂਕਿ ਉਹਦੇ ਇੱਕ ਰੋਮ ਵਿੱਚ ਕਰੋੜਾਂ ਬ੍ਰਹਿਮੰਡ ਨੇ। ਇਸ ਕਰਕੇ ਮੈਂ ਉਹ ਕਥਨ ਹੀ ਨਹੀਂ ਕਰ ਸਕਦਾ। ਮੈਂ ਤਾਂ ਇਹੀ ਕਹਿ ਸਕਦਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਵਾਹਿਗੁਰੂ, ਜੋ ਤੁਹਾਨੂੰ ਭਾਉਂਦਾ ਉਹੀ ਕਾਰ ਭਲੀ, ਉਹੀ ਕੰਮ ਚੰਗਾ।
ਮੈਂ ਤੁੱਛ ਜਿਹਾ ਜੀਵ ਹਾਂ ਜੀ, ਕਿਣਕਾ ਮਾਤਰ ਮੇਰੀ ਬੁੱਧੀ ਆ ਅਤੇ ਤੁਹਾਡੇ ਸਾਹਮਣੇ ਤਾਂ ਮੈਂ ਕੁਝ ਵੀ ਨਹੀਂ ਹਾਂ, ਮੇਰੇ ਤੇ ਕਿਰਪਾ ਕਰੋ, ਨਾਮ ਦੀ ਕਿਰਪਾ ਕਰੋ ਜੀ, ਜੋ ਤੁਹਾਨੂੰ ਭਾਉਂਦਾ ਉਹੀ ਚੰਗਾ, ਉਹਦੇ ਭਾਣੇ ਅੰਦਰ ਆ ਜਾਓ। ਕਹਿੰਦੇ ਤੂੰ ਸਦਾ ਸਲਾਮਤ ਨਿਰੰਕਾਰ। ਕਹਿੰਦੇ ਤੂੰ ਐਸੇ ਨਿਸ਼ਚਾ ਕਰ ਭਾਈ, ਉਹ ਨਿਰੰਕਾਰ ਵਾਹਿਗੁਰੂ ਸਦਾ ਹੀ ਅਸਤਿਤ ਰੂਪ ਹੈ। ਅਥਵਾ ਤੂੰ ਸਦਾ ਸਲਾਮਤ ਨਿਰੰਕਾਰ, ਹੇ ਵਾਹਿਗੁਰੂ ਤੁਸੀਂ ਸਦਾ ਹੀ ਸਲਾਮਤ ਹੋ। ਇਹ ਜਪਜੀ ਸਾਹਿਬ ਦੇ ਅੰਦਰ ਚਾਰ ਮਹਾਵਾਕ ਨੇ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ ਤੋਂ ਬਾਅਦ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਚਾਰ ਮਹਾਵਾਕ ਨੇ। ਇਹ ਤਾਂ ਚਲੋ ਸਾਡੀਆਂ ਗੱਲਾਂ, ਜੇ ਕੋਈ ਸਾਡੇ ਨਾਲ ਐਸਾ ਪੁੱਛਦਾ ਕਿ ਵੀ ਸਾਡੇ ਵੇਦਾਂ 'ਚ ਵਾਕ ਨੇ, ਅਹੰ ਬ੍ਰਹਮ ਅਕਰੈ, ਅਹੰ ਬ੍ਰਹਮ ਅਸਮੀ, ਉਹ ਚਾਰ ਮਹਾਵਾਕ ਦੱਸਦੇ ਨੇ ਵੀ ਸਾਡੇ ਚਾਰ ਮਹਾਵਾਕ ਹੋਏ, ਫਿਰ ਬ੍ਰਹਮਾ ਨੇ ਵੇਦ ਲਿਖੇ, ਤੁਹਾਡੇ ਕੋਲ ਚਾਰ ਮਹਾਵਾਕ ਕਿਹੜੇ? ਸਾਡੀਆਂ ਇਹ ਚਾਰ ਚਾਰ ਪੌੜੀਆਂ ਚਾਰ ਮਹਾਵਾਕ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ, ਸਾਡੇ ਇਹੀ ਮਹਾਵਾਕ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਹ 19ਵੀਂ ਪੌੜੀ ਦੇ ਵਿੱਚ 163 ਅੱਖਰਾਂ ਦੁਆਰਾ ਉਪਦੇਸ਼ ਦਿੱਤਾ। ਸੋ ਕੱਲ ਫੇਰ ਸਤਿਗੁਰੂ ਕਿਰਪਾ ਕਰਨਗੇ। ਸਵੇਰੇ ਹਲੇ ਸਮਾਂ 9 ਤੋਂ 10 ਹੀ ਚੱਲ ਰਿਹਾ ਕਥਾ ਦਾ, ਅਤੇ ਸ਼ਾਮ ਦਾ ਸਮਾਂ ਕੁਝ ਤਬਦੀਲੀ ਹੋਵੇਗੀ, ਦੱਸਿਆ ਜਾਵੇਗਾ ਸੰਗਤ ਨੂੰ। ਗੀਤ ਸੰਗੀਤ ਰੇਡੀਓ ਤੇ ਵੀ ਸੰਗਤ ਸਰਵਣ ਕਰਦੀ ਹੈ ਔਰ ਦੂਸਰਾ ਦੇਸ਼ ਪ੍ਰਦੇਸ਼ ਵੀ ਰੇਡੀਓ ਪਰ ਆਰੰਭ ਹੋ ਚੁੱਕਿਆ ਹੋਵੇਗਾ ਜਾਂ ਕੱਲ ਹੋ ਜਾਵੇਗਾ। ਸੋ ਸਵੇਰ ਦੀ ਕਥਾ ਦਾ ਸਮਾਂ ਹਲੇ ਬਦਲੇਗਾ ਥੋੜਾ ਜਿਹਾ ਰੇਡੀਓ ਦੇ ਆਧਾਰ ਤੇ, ਜਿਸ ਨੂੰ ਸਵੇਰੇ ਅਤੇ ਸ਼ਾਮ ਸੰਗਤ ਸੁਣ ਸਕੇਗੀ। ਸੋ sfsikhcenter.org internet ਤੇ ਵੀ ਕਥਾ ਸੁਣੀ ਜਾ ਸਕਦੀ ਹੈ। ਹੁਣ ਵੀ ਆਪਣੀ ਸਾਰੀ ਕਥਾ ਵਰਲਡ ਦੇ ਵਿੱਚ ਲਾਈਵ ਗਈ ਆ, ਸੰਗਤ ਨੇ ਸ਼ਰਵਣ ਕੀਤੀ ਹੈ। ਆਓ ਜੋ ਮੂਲ ਰੂਪ ਵਿੱਚ ਕੀ ਹੈ, ਜੇਤਾ ਕੀਤਾ ਤੇਤਾ ਨਾਉ। ਜਿੰਨੀ ਦੁਨੀਆ ਪੈਦਾ ਕੀਤੀ ਨਾਮ ਜਪਣ ਲਈ ਕੀਤੀ ਆ। ਲੰਗਰ ਨਾਮ ਦਾ ਛਕੋ, ਫਿਰ ਦੂਜਾ ਛਕਿਓ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।